ਗਉੜੀ ਗੁਆਰਰੀ ਮਹੱਲਾ ਚੌਥਾ। ਮਾਤਾ ਪ੍ਰੀਤ ਕਰੇ ਪੁੱਤ ਖਾਏ। ਹਰੇਕ ਮਾਂ ਖੁਸ਼ੀ ਨਾਲ ਖੁਸ਼ੀ ਮਨਾਉਂਦੀ ਹੈ ਜਦੋਂ ਉਸ ਦਾ ਪੁੱਤਰ ਕੋਈ ਚੰਗੀ ਸ਼ੈ ਖਾਂਦਾ ਹੈ। ਮੀਨੇ ਪ੍ਰੀਤ ਭਈ ਜਲ ਨਹਾਏ। ਪਾਣੀ ਵਿੱਚ ਨਹਾ ਕੇ ਮੱਛੀ ਨੂੰ ਖੁਸ਼ੀ ਮਿਲਦੀ ਹੈ। ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਗੁਰੂ ਨੂੰ ਖੁਸ਼ੀ ਹੁੰਦੀ ਹੈ ਜਦੋਂ ਕੋਈ ਮਨੁੱਖ ਕਿਸੇ ਗੁਰਸਿੱਖ ਦੇ ਮੂੰਹ ਵਿੱਚ ਭੋਜਨ ਪਾਉਂਦਾ ਹੈ, ਜਦੋਂ ਕੋਈ ਕਿਸੇ ਗੁਰਸਿੱਖ ਦੀ ਸੇਵਾ ਕਰਦਾ ਹੈ। ਤੇ ਹਰ ਜਨ ਹਰ ਮੇਲੋ ਹਮ ਪਿਆਰੇ, ਹੇ ਹਰੀ ਮੈਨੂੰ ਆਪਣੇ ਉਹ ਸੇਵਕ ਮਿਲਾ, ਜਿਨ ਮਿਲਿਆ ਦੁੱਖ ਜਾਹੇ ਹਮਾਰੇ। ਰਹਾਉ, ਜਿਨ੍ਹਾਂ ਨੂੰ ਮਿਲਣ ਨਾਲ ਮੇਰੇ ਅੰਦਰੋਂ ਆਤਮਿਕ ਆਨੰਦ ਪੈਦਾ ਹੋ ਜਾਏ ਤੇ ਮੇਰੇ ਸਾਰੇ ਦੁੱਖ ਮੁੱਕ ਜਾਣ। ਜਿਉ ਮਿਲ ਬਛਰੇ ਗਊ ਪ੍ਰੀਤ ਲਗਾਵੈ, ਜਿਵੇਂ ਆਪਣੇ ਬੱਚੇ ਨੂੰ ਮਿਲ ਕੇ ਗਾਂ ਖੁਸ਼ ਹੁੰਦੀ ਹੈ। ਕਾਮਨ ਪ੍ਰੀਤ ਜਾਂ ਪਿਰ ਘਰ ਆਵੈ, ਜਿਵੇਂ ਇਸਤਰੀ ਨੂੰ ਖੁਸ਼ੀ ਹੁੰਦੀ ਹੈ ਜਦੋਂ ਉਸ ਦਾ ਪਤੀ ਘਰ ਆਉਂਦਾ ਹੈ। ਹਰ ਜਨ ਪ੍ਰੀਤ ਜਾਂ ਹਰ ਜਸ ਗਾਵੈ, ਤਿਵੇਂ ਪ੍ਰਮਾਤਮਾ ਦੇ ਸੇਵਕ ਨੂੰ ਤਦੋਂ ਖੁਸ਼ੀ ਹੁੰਦੀ ਹੈ ਜਦੋਂ ਪ੍ਰਮਾਤਮਾ ਦੀ ਸਿਫਤ ਸਲਾਹ ਗਾਉਂਦਾ ਹੈ। ਸਾਰੰਗ ਪ੍ਰੀਤ ਬਸੈ ਜਲ ਧਾਰਾ, ਪਪੀਹੇ ਨੂੰ ਖੁਸ਼ੀ ਹੁੰਦੀ ਹੈ ਜਦੋਂ ਸ਼ਵਾਂਤੀ ਬੂੰਦ ਨਛੱਤਰ ਵਿੱਚ ਮੂਲੇ ਧਾਰ ਮੀਂਹ ਵਸਦਾ ਹੈ। ਨਰਪਤ ਪ੍ਰੀਤ ਮਾਇਆ ਦੇਖ ਪਸਾਰਾ, ਮਾਇਆ ਦਾ ਖਿਲਾਰਾ ਵੇਖ ਕੇ ਕਿਸੇ ਰਾਜੇ ਪਾਤਸ਼ਾਹ ਨੂੰ ਖੁਸ਼ੀ ਹੁੰਦੀ ਹੈ। ਹਰ ਜਨ ਪ੍ਰੀਤ ਜਪੈ ਨਿਰੰਕਾਰਾ, ਤਿਵੇਂ ਪ੍ਰਭੂ ਦੇ ਦਾਸ ਨੂੰ ਖੁਸ਼ੀ ਹੁੰਦੀ ਹੈ ਜਦੋਂ ਪ੍ਰਮਾਤਮਾ ਦਾ ਨਾਮ ਜਪਦਾ ਹੈ। ਨਰ ਪ੍ਰਾਣੀ ਪ੍ਰੀਤ ਮਾਇਆ ਧਨ ਖਾਟੇ, ਹਰੇਕ ਮਨੁੱਖ ਦੀ ਖੁਸ਼ੀ ਹੁੰਦੀ ਹੈ ਜਦੋਂ ਮਾਇਆ ਕਮਾਉਂਦਾ ਹੈ, ਧਨ ਖੱਟਦਾ ਹੈ। ਗੁਰਸਿੱਖ ਪ੍ਰੀਤ ਗੁਰ ਮਿਲੇ ਗਲਾਟੇ, ਗੁਰੂ ਦੇ ਸਿੱਖ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਉਸ ਨੂੰ ਉਸ ਦਾ ਗੁਰੂ ਗਲ ਲਾ ਕੇ ਮਿਲਦਾ ਹੈ। ਜਨ ਨਾਨਕ ਪ੍ਰੀਤ ਸਾਧ ਪਗ ਚਾਟੇ। ਹੁਣ ਵੇਖੋ ਇੱਥੇ ਸ਼ਬਦ ਆ ਵੀ ਹੇ ਨਾਨਕ, ਪਰਮਾਤਮਾ ਦੇ ਸੇਵਕ ਨੂੰ ਖੁਸ਼ੀ ਹੁੰਦੀ ਹੈ ਜਦੋਂ ਉਹ ਕਿਸੇ ਗੁਰਸਿੱਖ ਦੇ ਪੈਰ ਚਾਟੇ, ਚੱਟਦਾ ਹੈ। ਮਤਲਬ ਕਿ ਸਾਨੂੰ ਲੱਗਦਾ, ਸੋਚਿਓ ਥੋੜ੍ਹਾ ਜਿਹਾ ਸਾਰੇ, ਜਦੋਂ ਵੀ ਇਸ ਬਾਣੀ ਨੂੰ ਸੁਣੀਏ, ਜਦੋਂ ਤੁਸੀਂ ਇਹਨੂੰ ਹੁਣ ਸੁਣ ਰਹੇ ਹੋ, ਜਦੋਂ ਇਹਨੂੰ ਪੜ੍ਹ ਰਹੇ ਹੋ, ਕਿ ਕੋਈ ਸਿੱਖ ਕਿਸੇ ਦੇ ਪੈਰ ਚੱਟਦਾ, ਇਹ ਗੁਰਮਤਿ ਸਿਧਾਂਤ ਹੈਗਾ ਹੈ।
ਤੋ ਨਹੀਂ ਚਾਟੇ ਦਾ ਅਰਥ ਚੱਟਣਾ, ਚਾਟੇ ਦਾ ਅਰਥ ਆ ਜਿਹੜਾ ਉਹਨਾਂ ਪੈਰਾਂ ਨੂੰ ਚੁੰਮਦਾ ਆ। ਅਸਲ 'ਚ ਚੁੰਮਦਾ ਦਾ ਮਤਲਬ ਵੀ ਪੈਰ ਚੁੰਮਣੇ ਨਹੀਂ ਆ, ਇੱਦਾਂ ਨਹੀਂ ਆ, ਮਤਲਬ ਉਹਨਾਂ ਦੇ ਪੈਰਾਂ ਪਿੱਛੇ ਤੁਰਨਾ, ਉਹਨਾਂ ਵਾਂਗ ਜੀਵਨ ਬਣਾਉਣਾ ਜਿਹੜੇ ਗੁਰੂ ਦੇ ਪਿਆਰੇ ਆ। ਜਿਹੜਾ ਤੋਂ ਅਸੀਂ ਗੁਰੂ ਦੇ ਚਰਨ ਚੁੰਮਣੇ ਆ, ਪ੍ਰਮਾਤਮਾ ਦੇ ਚਰਨ ਚੁੰਮਣੇ ਆ। ਪ੍ਰਮਾਤਮਾ ਦੇ ਚਰਨ ਗੁਰੂ ਦੇ ਸ਼ਬਦ ਚਰਨ ਸ਼ਬਦ ਨੇ, ਤੇ ਸ਼ਬਦ ਕਿਵੇਂ ਚੁੰਮਣਾ ਹੈ? ਕੋਈ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਜਾ ਕੇ ਤੋ ਉਹ ਮਤਲਬ ਉਹਨੂੰ ਜਿਹੜਾ ਸ਼ਬਦ ਆ, ਉਹਦਾ ਜਿਹੜਾ ਉਪਦੇਸ਼ ਆ, ਉਹਨਾਂ ਕਦਮਾਂ ਨਾਲ ਕਦਮ ਮਿਲਾ ਕੇ ਉਹਨਾਂ ਵਾਂਗ ਉਹਨਾਂ ਦੇ ਮਗਰ ਤੁਰ ਪੈਣਾ, ਇਹਨੂੰ ਪੱਗ ਚਾਟੇ ਕਹਿੰਦੇ ਆ। ਗੌੜੀ ਗੁਆਰਰੀ ਮਹਲਾ ਚੌਥਾ। ਭੀਖਕ ਪ੍ਰੀਤ ਭੀਖ ਪ੍ਰਭ ਪਾਏ। ਮੰਗਤੇ ਨੂੰ ਤਦੋਂ ਖੁਸ਼ੀ ਹੁੰਦੀ ਹੈ ਜਦੋਂ ਉਸ ਨੂੰ ਕਿਸੇ ਘਰ ਦੇ ਮਾਲਕ ਪਾਸੋਂ ਭਿੱਖਿਆ ਮਿਲਦੀ ਹੈ। ਭੂਖੇ ਪ੍ਰੀਤ ਹੋਵੈ ਅੰਨ ਖਾਏ। ਭੁੱਖੇ ਮਨੁੱਖ ਨੂੰ ਤਦੋਂ ਖੁਸ਼ੀ ਹੁੰਦੀ ਹੈ ਜਦੋਂ ਉਹ ਅੰਨ ਖਾਂਦਾ ਹੈ, ਭੋਜਨ ਖਾਂਦਾ। ਗੁਰਸਿੱਖ ਪ੍ਰੀਤ ਗੁਰ ਮਿਲ ਆਘਾਏ। ਇਸੇ ਤਰ੍ਹਾਂ ਗੁਰੂ ਦੇ ਸਿੱਖ ਨੂੰ ਖੁਸ਼ੀ ਹੁੰਦੀ ਹੈ ਜਦੋਂ ਗੁਰੂ ਨੂੰ ਮਿਲ ਕੇ ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਸੰਤੁਸ਼ਟ ਹੁੰਦਾ ਹੈ। ਹਰ ਦਰਸ਼ਨ ਦੇ ਹਰ ਆਸ ਤੁਮਾਰੀ। ਹੇ ਹਰੀ, ਮੈਨੂੰ ਦਰਸ਼ਨ ਦਿਓ, ਮੈਨੂੰ ਦਰਸ਼ਨ ਦੇ, ਜੀਵਨ ਦੇ ਬਿਖੜੇ ਪੈਂਡੇ ਵਿੱਚ ਮੈਨੂੰ ਤੇਰੀ ਹੀ ਸਹਾਇਤਾ ਹੈ। ਕਰ ਕਿਰਪਾ ਲੋਚ ਪੂਰ ਹਮਾਰੀ ਰਹਾਉ। ਕਿਰਪਾ ਕਰਕੇ ਮੇਰੀ ਤਾਂਘ ਪੂਰੀ ਕਰ ਦਿਓ, ਮੇਰੀ ਇੱਛਾ ਪੂਰੀ ਕਰ ਦਿਓ। ਚਕਵੀ ਪ੍ਰੀਤ ਸੂਰਜ ਮੁਖ ਲਾਗੈ। ਚਕਵੀ ਨੂੰ ਖੁਸ਼ੀ ਹੁੰਦੀ ਹੈ ਜਦੋਂ ਉਸ ਨੂੰ ਸੂਰਜ ਦਿਸਦਾ ਹੈ। ਮਿਲੈ ਪਿਆਰੇ ਸਭ ਦੁੱਖ ਤਿਆਗੈ। ਕਿਉਂਕਿ ਸੂਰਜ ਚੜ੍ਹਨ ਤੇ ਉਹ ਸਾਰੇ ਪਿਆਰੇ ਚਕਵੇ ਨੂੰ ਮਿਲਦੀ ਹੈ ਤੇ ਵਿਛੋੜੇ ਦੇ ਸਾਰੇ ਦੁੱਖ ਭੁਲਾਉਂਦੀ ਹੈ। ਗੁਰਸਿੱਖ ਪ੍ਰੀਤ ਗੁਰੂ ਮੁਖ ਲਾਗੈ। ਗੁਰਸਿੱਖ ਨੂੰ ਖੁਸ਼ੀ ਹੁੰਦੀ ਹੈ ਜਦੋਂ ਉਸ ਨੂੰ ਗੁਰੂ ਦਿਸਦਾ ਹੈ। ਬਸ਼ਰੇ ਪ੍ਰੀਤ ਖੀਰ ਮੁਖ ਪਾਏ। ਬਸ਼ਰੇ ਪ੍ਰੀਤ ਖੀਰ ਮੁਖ ਖਾਏ। ਉਹਦੇ ਮੂੰਹ ਵਿੱਚ ਜਦੋਂ ਖੀਰ ਪੈਂਦੀ ਹੈ, ਉਹ ਖੀਰ ਖਾਂਦਾ ਤੇ ਖੀਰ ਖਾਣ ਨਾਲ ਬੱਚੇ ਨੂੰ ਖੁਸ਼ੀ ਹੁੰਦੀ ਹੈ, ਮਾਂ ਦਾ ਦੁੱਧ ਪੀਣ ਨਾਲ। ਹਿਰਦੈ ਬਿਗਸੈ ਦੇਖੈ ਮਾਏ। ਉਹ ਆਪਣੀ ਮਾਂ ਨੂੰ ਵੇਖਦਾ ਹੈ ਤੇ ਦਿਲ ਵਿੱਚ ਖਿੜਦਾ ਹੈ। ਗੁਰਸਿੱਖ ਪ੍ਰੀਤ ਗੁਰੂ ਮੁਖ ਲਾਏ। ਇਸ ਤਰ੍ਹਾਂ ਗੁਰਸਿੱਖ ਨੂੰ ਗੁਰੂ ਦਾ ਦਰਸ਼ਨ ਕਰਕੇ ਖੁਸ਼ੀ ਹੁੰਦੀ ਹੈ। ਹੋਰ ਸਭ ਪ੍ਰੀਤ ਮਾਇਆ ਮੋਹ ਕਾਚਾ।
ਗੁਰੂ ਪਰਮਾਤਮਾ ਤੋਂ ਬਿਨਾਂ ਹੋਰ ਮੋਹ ਕੱਚਾ ਹੈ, ਮਾਇਆ ਦੀ ਪ੍ਰੀਤ ਸਾਰੀ ਨਾਸ਼ਵੰਤ ਹੈ। ਬਿਨ ਸਜਾਏ ਕੂਰਾ ਕੱਚ ਪਾਚਾ, ਹੋਰ ਮੋਹ ਨਾਸ਼ ਹੋ ਜਾਂਦਾ ਹੈ, ਝੂਠਾ ਹੈ, ਨਿਰਾ ਕੱਚ ਸਮਾਨ ਹੀ ਹੈ। ਜਨ ਨਾਨਕ ਪ੍ਰੀਤ ਤ੍ਰਿਪਤ ਗੁਰ ਸਾਚਾ। ਹੇ ਦਾਸ ਨਾਨਕ, ਜਿਸ ਨੂੰ ਸੱਚਾ ਗੁਰੂ ਮਿਲਦਾ ਹੈ ਅਸਲ ਖੁਸ਼ੀ ਹੁੰਦੀ ਹੈ, ਕਿਉਂਕਿ ਉਸ ਨੂੰ ਗੁਰੂ ਮਿਲਣ ਨਾਲ ਸੰਤੋਖ ਪ੍ਰਾਪਤ ਹੁੰਦਾ ਹੈ, ਸਹਿਜ ਆਉਂਦਾ ਹੈ। ਗੌੜੀ ਗੁਆਰਰੀ ਮਹੱਲਾ ਚੌਥਾ। ਸਤਿਗੁਰ ਸੇਵਾ ਸਫਲ ਹੈ ਬਣੀ। ਸਤਿਗੁਰ ਦੀ ਸ਼ਰਨ ਮਨੁੱਖ ਦੇ ਆਤਮਿਕ ਜੀਵਨ ਵਾਸਤੇ ਲਾਭਦਾਇਕ ਬਣ ਜਾਂਦੀ ਹੈ। ਜਿਤ ਮਿਲ ਹਰ ਨਾਮ ਧਿਆਇਆ ਹਰ ਧਣੀ, ਜਿਸ ਵਿੱਚ ਆ ਕੇ, ਜਿਹਨੂੰ ਮਿਲ ਕੇ, ਗੁਰੂ ਦੀ ਸ਼ਰਨ ਵਿੱਚ ਟਿਕ ਕੇ, ਸੰਗਤ ਵਿੱਚ ਬੈਠ ਕੇ ਮਾਲਕ ਪ੍ਰਭੂ ਦਾ ਨਾਮ ਸਿਮਰਿਆ ਜਾ ਸਕਦਾ ਹੈ। ਜਿਨ ਹਰ ਜਪਿਆ ਤਿਨ ਪੀਛੈ ਛੂਟੀ ਘਣੀ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦਾ ਨਾਮ ਜਪਿਆ ਹੈ, ਉਹਨਾਂ ਦੇ ਪੂਰਨਿਆਂ ਤੇ ਤੁਰ ਕੇ ਬਹੁਤ ਲੁਕਾਈ ਵਿਕਾਰਾਂ ਤੋਂ ਬਚ ਜਾਂਦੀ ਹੈ। ਗੁਰਸਿੱਖ ਹਰ ਬੋਲੋ ਮੇਰੇ ਭਾਈ, ਹੇ ਮੇਰੇ ਭਾਈ, ਗੁਰੂ ਦੇ ਸਿੱਖ ਬਣ ਕੇ ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਪ੍ਰਮਾਤਮਾ ਦਾ ਨਾਮ ਸਿਮਰਨ ਕਰੋ। ਹਰ ਬੋਲਤ ਸਭ ਪਾਪ ਲਹਿ ਜਾਈ ਰਹਾਉ। ਤਦੋਂ ਹੀ ਪ੍ਰਭੂ ਦਾ ਨਾਮ ਸਿਮਰਿਆ ਹਰੇਕ ਕਿਸਮ ਦਾ ਪਾਪ ਮਨ ਤੋਂ ਦੂਰ ਹੋ ਜਾਂਦਾ ਹੈ। ਜਬ ਗੁਰ ਮਿਲਿਆ ਤਬ ਮਨ ਵਸ ਆਇਆ। ਜਦੋਂ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ ਤਦੋਂ ਇਸ ਦਾ ਮਨ ਵਸ ਵਿੱਚ ਆ ਜਾਂਦਾ ਹੈ। ਧਾਵਤ ਪੰਚ ਰਹੇ ਹਰ ਧਿਆਇਆ। ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦਾ ਸਿਮਰਨ ਕੀਤਿਆਂ ਮਨੁੱਖ ਦੇ ਪੰਜੇ ਗਿਆਨ ਇੰਦਰੇ ਵਿਕਾਰਾਂ ਵੱਲੋਂ ਦੌੜਨੋਂ ਰਹਿ ਜਾਂਦੇ ਹਨ। ਅਨਦਿਨ ਨਗਰੀ ਹਰ ਗੁਣ ਗਾਇਆ, ਤੇ ਸਰੀਰ ਦਾ ਮਾਲਕ ਜੀਵਾਤਮਾ ਹਰ ਰੋਜ਼ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ। ਸਤਿਗੁਰ ਪਗ ਧੂਰ ਜਿਨਾ ਮੁਖ ਲਾਈ, ਗੁਰੂ ਦੇ ਚਰਨਾਂ ਦੀ ਧੂੜ। ਚਰਨ ਯਾਦ ਰੱਖਿਓ, ਗੁਰੂ ਦਾ ਸ਼ਬਦ ਤੇ ਚਰਨ ਧੂੜ ਗੁਰੂ ਦੀ ਸਿੱਖਿਆ ਆਪਣੇ ਮੱਥੇ ਉੱਤੇ ਲਾ ਦਿੱਤੀ। ਕੋਈ ਦੁਨੀਆ ਦੇ ਥਾਂ ਦੀ ਪੈਰਾਂ ਦੀ ਮਿੱਟੀ ਸਿੱਖ ਮੱਥੇ ਤੇ ਲਾਵੇ, ਇਹਦੇ ਨਾਲ ਕੋਈ ਭਲਾ ਨਹੀਂ ਹੋਣ ਵਾਲਾ। ਤਿੰਨ ਕੂੜ ਤਿਆਗੇ ਹਰ ਲਿਵ ਲਾਈ, ਉਹਨਾਂ ਨੇ ਝੂਠ ਮੋਹ ਛੱਡ ਦਿੱਤੇ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਆਪਣੀ ਸੁਰਤ ਜੋੜ ਲਈ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਨਾਲ ਪ੍ਰੀਤ ਪਾ ਲਈ। ਤੇ ਹਰ ਦਰਗਾਹ ਮੁਖ ਉਜਲ ਭਾਈ, ਹੇ ਭਾਈ, ਪ੍ਰਮਾਤਮਾ ਦੀ ਹਜ਼ੂਰੀ ਵਿੱਚ ਉਹ ਮਨੁੱਖ ਸੁਰਖਰੂ ਹੁੰਦੇ ਹਨ। ਗੁਰ ਸੇਵਾ ਆਪ ਹਰ ਭਾਵੈ, ਗੁਰੂ ਦੀ ਸ਼ਰਨ ਪੈਣਾ ਪ੍ਰਮਾਤਮਾ ਨੂੰ ਵੀ ਚੰਗਾ ਲੱਗਦਾ ਹੈ। ਕ੍ਰਿਸ਼ਨ ਬਲ ਭਦਰ ਗੁਰ ਪਗ ਲਗ ਧਿਆਵੈ।
ਕ੍ਰਿਸ਼ਨ ਵੀ ਗੁਰੂ ਦੀ ਚਰਨੀ ਲੱਗ ਕੇ ਪ੍ਰਮਾਤਮਾ ਨੂੰ ਸਿਮਰਦਾ ਹੈ, ਬਲਭਦਰ ਵੀ ਗੁਰੂ ਦੀ ਚਰਨੀ ਲੱਗ ਕੇ ਹਰਨਾਮ ਤੇ ਆਉਂਦਾ ਹੈ। ਨਾਨਕ ਗੁਰਮੁਖ ਹਰ ਆਪ ਤਰਾਵੈ। ਹੇ ਨਾਨਕ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ ਉਸ ਨੂੰ ਪ੍ਰਮਾਤਮਾ ਆਪ ਵਿਕਾਰਾਂ ਦੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਗੌੜੀ ਗੁਆਰਰੀ ਮਹੱਲਾ ਚੌਥਾ। ਹਰਿ ਆਪੇ ਜੋਗੀ ਡੰਡਾ ਧਾਰੀ। ਹਰ ਆਪ ਹੱਥ ਵਿੱਚ ਡੰਡਾ ਫੜਨ ਵਾਲਾ ਜੋਗੀ ਪਰਮਾਤਮਾ ਡੰਡਾ ਧਾਰੀ ਹੈ। ਹਰਿ ਆਪੇ ਰਵ ਰਹਿਆ ਬਨਵਾਰੀ, ਹਰ ਆਪੇ ਤਪ ਤਪੈ ਲਾਏ ਤਾਰੀ। ਕਿਉਂਕਿ ਉਹ ਹਰੀ ਪ੍ਰਮਾਤਮਾ ਆਪ ਹੀ ਹਰ ਥਾਂ ਵਿਆਪਕ ਹੋ ਰਿਹਾ ਹੈ, ਤਪੀਆਂ ਵਿੱਚ ਵਿਆਪਕ ਹੋ ਕੇ ਹਰੀ ਆਪ ਹੀ ਤਾੜੀ ਲਾ ਕੇ ਤਪ ਸਾਧਨ ਕਰ ਰਿਹਾ ਹੈ। ਤਾੜੀ ਲਾਉਣ ਦਾ ਮਤਲਬ ਬੰਦੇ ਬਣਨਾ, ਟਿਕ ਕੇ ਬਹਿਣਾ। ਐਸਾ ਮੇਰਾ ਰਾਮ ਰਹਿਆ ਭਰਪੂਰ, ਮੇਰਾ ਰਾਮ ਇਹੋ ਜਿਹਾ ਜਿਹੜਾ ਹਰ ਥਾਂ ਤੇ ਮੌਜੂਦ ਹੈ। ਨਿਕਟ ਵਸੈ ਨਾਹੀ ਹਰ ਦੂਰ, ਪਰਮਾਤਮਾ ਹਰ ਵੇਲੇ ਨੇੜੇ ਵਸਦਾ ਹੈ, ਭੁਲੇਖਾ ਨਾ ਖਾਓ ਵੀ ਉਹ ਕਿਤੇ ਦੂਰ ਹੈ, ਹਰ ਵੇਲੇ ਨਾਲ ਹੈ। ਰਹਾਓ। ਹਰ ਆਪੇ ਸ਼ਬਦ ਸੁਰਤ ਧੁਨ ਆਪੇ, ਪਰਮਾਤਮਾ ਆਪ ਹੀ ਸ਼ਬਦ ਹੈ, ਆਪ ਹੀ ਸੁਰਤ ਹੈ, ਆਪ ਹੀ ਲਗਨ ਹੈ। ਹਰ ਆਪੇ ਵੇਖੈ ਵਿਗਸੈ ਆਪੇ, ਪਰਮਾਤਮਾ ਆਪ ਹੀ ਸਭ ਜੀਵਾਂ ਵਿੱਚ ਬੈਠਾ ਜਗਤ ਤਮਾਸ਼ਾ ਵੇਖ ਰਿਹਾ ਹੈ ਤੇ ਵਿਗਸੈ ਖੁਸ਼ ਹੋ ਰਿਹਾ ਹੈ, ਖੇੜੇ ਵਿੱਚ ਤਮਾਸ਼ਾ ਵੇਖਦਾ ਵੀ ਹੈ ਤੇ ਖੁਸ਼ ਵੀ ਹੈ। ਹਰ ਆਪ ਜਪਾਏ ਆਪੇ ਹਰ ਜਾਪੇ, ਪਰਮਾਤਮਾ ਆਪ ਹੀ ਸਭ ਵਿੱਚ ਬੈਠਾ ਆਪਣਾ ਨਾਮ ਜਪ ਰਿਹਾ ਹੈ। ਹਰਿ ਆਪੇ ਸਾਰੰਗੀ ਅੰਮ੍ਰਿਤ ਧਾਰਾ, ਪਰਮਾਤਮਾ ਆਪ ਹੀ ਪਪੀਹਾ ਹੈ ਤੇ ਆਪ ਹੀ ਉਸ ਪਪੀਹੇ ਵਾਸਤੇ ਵਰਖਾ ਦੀ ਧਾਰ ਹੈ। ਹਰਿ ਅੰਮ੍ਰਿਤ ਆਪ ਪਿਆਵਣ ਹਾਰਾ, ਪਰਮਾਤਮਾ ਆਪ ਹੀ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਹੈ ਤੇ ਆਪ ਹੀ ਉਹ ਜੀਵਾਂ ਨੂੰ ਅੰਮ੍ਰਿਤ ਪਿਲਾਉਣ ਵਾਲਾ ਹੈ। ਹਰਿ ਆਪ ਕਰੇ ਆਪੇ ਨਿਸਤਾਰਾ, ਪ੍ਰਭੂ ਆਪ ਹੀ ਜਗਤ ਦੇ ਜੀਵਾਂ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਜੀਵਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ ਹੈ। ਹਰਿ ਆਪੇ ਬੇੜੀ ਤੁਲਹਾ ਤਾਰਾ, ਪਰਮਾਤਮਾ ਆਪ ਹੀ ਜੀਵਾਂ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਬੇੜੀ ਹੈ, ਤੁਲਹਾ ਹੈ ਤੇ ਆਪ ਹੀ ਪਾਰ ਲੰਘਾਉਣ ਵਾਲਾ ਹੈ। ਹਰਿ ਆਪੇ ਗੁਰਮਤੀ ਨਿਸਤਾਰਾ, ਪ੍ਰਭੂ ਆਪ ਹੀ ਗੁਰੂ ਦੀ ਮੱਤ ਤੇ ਤੋਰ ਕੇ ਵਿਕਾਰਾਂ ਤੋਂ ਬਚਾਉਂਦਾ ਹੈ। ਹਰਿ ਆਪੇ ਨਾਨਕ ਪਾਵੈ ਪਾਰਾ, ਹੇ ਨਾਨਕ ਪਰਮਾਤਮਾ ਆਪ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ ਹੈ।
ਗੌੜੀ ਬੈਰਾਗਣ ਮਹਲਾ ਚੌਥਾ। ਸ਼ਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇ ਤੈਸੀ ਹਮ ਲੇ। ਹੇ ਪ੍ਰਭੂ, ਤੂੰ ਸਾਡਾ ਸ਼ਾਹ ਹੈ, ਤੂੰ ਸਾਡਾ ਮਾਲਕ ਹੈ, ਤੂੰ ਸਾਨੂੰ ਜਿਹੋ ਜਿਹਾ ਸਰਮਾਇਆ ਦਿੰਦਾ ਹੈ ਉਹੋ ਜਿਹਾ ਸਰਮਾਇਆ ਅਸੀਂ ਲੈ ਲੈਂਦੇ ਹਾਂ। ਹਰ ਨਾਮ ਵਣੰਜੈ ਰੰਗ ਸਿਉ, ਜੇ ਆਪ ਦਿਆਲ ਹੋਏ ਦੇ। ਜੇ ਤੂੰ ਮਿਹਰਬਾਨ ਹੋ ਕੇ ਸਾਨੂੰ ਆਪਣੇ ਨਾਮ ਦਾ ਸਰਮਾਇਆ ਦੇਵੇਂ ਤਾਂ ਅਸੀਂ ਪਿਆਰ ਨਾਲ ਤੇਰੇ ਨਾਮ ਦਾ ਵਪਾਰ ਕਰਨ ਲੱਗ ਪੈਂਦੇ ਹਾਂ। ਹਮ ਵਣਜਾਰੇ ਰਾਮ ਕੇ, ਅਸੀਂ ਜੀਵ ਪਰਮਾਤਮਾ ਸ਼ਾਹੂਕਾਰ ਦੇ ਭੇਜੇ ਹੋਏ ਵਪਾਰੀ ਹਾਂ। ਹਰ ਵਣਜ ਕਰਾਵੈ ਦੇ ਰਾਸ ਰੇ ਰਹਾਉ। ਹੇ ਭਾਈ, ਉਹ ਸ਼ਾਹ ਆਪਣੇ ਨਾਮ ਦਾ ਸਰਮਾਇਆ ਦੇ ਕੇ ਅਸਾਂ ਜੀਵਾਂ ਪਾਸੋਂ ਵਪਾਰ ਕਰਾਉਂਦਾ ਹੈ ਰਹਾਉ। ਲਾਹਾ ਹਰ ਭਗਤ ਧਨ ਖੱਟਿਆ, ਹਰ ਸੱਚੇ ਸ਼ਾਹ ਮਨ ਭਾਇਆ। ਜਿਸ ਜੀਵ ਵਣਜਾਰੇ ਨੇ ਪਰਮਾਤਮਾ ਦੀ ਭਗਤੀ ਦੀ ਖੱਟੀ ਖੱਟੀ ਹੈ, ਪਰਮਾਤਮਾ ਦਾ ਨਾਮ ਧਨ ਖੱਟਿਆ ਹੈ, ਉਹ ਸਦਾ ਕਾਇਮ ਰਹਿਣ ਵਾਲੇ ਸ਼ਾਹ ਪ੍ਰਭੂ ਦੇ ਮਨ ਵਿੱਚ ਪਿਆਰਾ ਲੱਗਦਾ ਹੈ। ਹਰ ਜਪ ਹਰ ਵਖਰ ਲੱਦਿਆ, ਜਮ ਜਾਗਾਤੀ ਨੇੜ ਨਾ ਆਇਆ। ਜਿਸ ਜੀਵ ਵਪਾਰੀ ਨੇ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦੇ ਨਾਮ ਦਾ ਸੌਦਾ ਵਿਹਾਜਿਆ ਹੈ, ਜਮ ਮਸ਼ੂਲੀਆ ਹੈ, ਉਸ ਦੇ ਨੇੜੇ ਵੀ ਨਹੀਂ ਢੁਕਦੇ। ਜਮ ਮਸੂਲ ਲੈਣ ਵਾਲੇ ਉਹਦੇ ਨੇੜੇ ਤੇੜੇ ਵੀ ਨਹੀਂ ਢੁਕਦੇ। ਹੋਰ ਵਣਜ ਕਰੈ ਵਾਪਾਰੀਏ, ਅਨੰਤ ਤਰੰਗੀ ਦੁੱਖ ਮਾਇਆ। ਪਰ ਜਿਹੜੇ ਜੀਵ ਵਣਜਾਰੇ ਪ੍ਰਭੂ ਨਾਮ ਤੋਂ ਬਿਨਾਂ ਹੋਰ ਹੋਰ ਵਣਜ ਕਰਦੇ ਹਨ, ਉਹ ਮਾਇਆ ਦੇ ਮੋਹ ਦੀਆਂ ਬੇਅੰਤ ਲਹਿਰਾਂ ਵਿੱਚ ਫਸ ਕੇ ਦੁੱਖ ਸਹਾਰਦੇ ਰਹਿੰਦੇ ਹਨ। ਓਏ ਜਿਹੇ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਉਹਨਾਂ ਦੇ ਵੀ ਕੀ ਵਸ, ਜਿਹੋ ਜਿਹੇ ਵਣਜ ਵਿੱਚ ਪਰਮਾਤਮਾ ਨੇ ਉਹਨਾਂ ਨੂੰ ਲਾ ਦਿੱਤਾ ਹੈ, ਉਹੋ ਜਿਹਾ ਹੀ ਫਲ ਉਹਨਾਂ ਨੇ ਪਾ ਲਿਆ ਹੈ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਪਰਮਾਤਮਾ ਦੇ ਨਾਮ ਦਾ ਵਪਾਰ ਉਹੀ ਮਨੁੱਖ ਕਰਦਾ ਹੈ ਜਿਸ ਨੂੰ ਪਰਮਾਤਮਾ ਆਪ ਮਿਹਰਬਾਨ ਹੋ ਕੇ ਦਿੰਦਾ ਹੈ। ਜਨ ਨਾਨਕ ਸ਼ਾਹ ਹਰ ਸੇਵਿਆ, ਫਿਰ ਲੇਖਾ ਮੂਲ ਨਾ ਲਈ। ਹੇ ਦਾਸ ਨਾਨਕ, ਜਿਸ ਮਨੁੱਖ ਨੇ ਸਭ ਦੇ ਸ਼ਾਹਾਂ ਪਰਮਾਤਮਾ ਦੀ ਸੇਵਾ ਭਗਤੀ ਕੀਤੀ ਹੈ, ਉਸ ਪਾਸੋਂ ਸ਼ਾਹ ਪ੍ਰਭੂ ਕਦੇ ਵੀ ਉਸ ਦੇ ਵਣਜ ਵਪਾਰ ਦਾ ਲੇਖਾ ਨਹੀਂ ਮੰਗਦਾ।
ਗੌੜੀ ਬੈਰਾਗਣ ਮਹਲਾ ਚੌਥਾ। ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ। ਜਿਵੇਂ ਕੋਈ ਮਾਂ ਪੁੱਤਰ ਜੰਮਣ ਦੀ ਆਸ ਰੱਖ ਕੇ ਨੌ ਮਹੀਨੇ ਆਪਣੀ ਕੁੱਖ ਦੀ ਸੰਭਾਲ ਕਰਦੀ ਰਹਿੰਦੀ ਹੈ। ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਉਹ ਆਸ ਕਰਦੀ ਹੈ ਕਿ ਮੇਰਾ ਪੁੱਤਰ ਵੱਡਾ ਹੋ ਕੇ ਧਨ ਖੱਟ ਕਮਾ ਕੇ ਸਾਡੇ ਸੁੱਖ ਆਨੰਦ ਵਾਸਤੇ ਸਾਨੂੰ ਲਿਆ ਕੇ ਦੇਵੇਗਾ। ਤਿਉ ਹਰ ਜਨ ਪ੍ਰੀਤ ਹਰ ਰਾਖਦਾ ਦੇ ਆਪ ਹਥਾਸਾ। ਇਸੇ ਤਰ੍ਹਾਂ ਪਰਮਾਤਮਾ ਆਪਣੇ ਸੇਵਕਾਂ ਦੀ ਪ੍ਰੀਤ ਨੂੰ ਆਪ ਆਪਣਾ ਹੱਥ ਦੇ ਕੇ ਕਾਇਮ ਰੱਖਦਾ ਹੈ। ਮੇਰੇ ਰਾਮ ਮੈਂ ਮੂਰਖ ਹਰ ਰਾਖ ਮੇਰੇ ਗੁਸਈਆਂ। ਹੇ ਮੇਰੇ ਰਾਮ, ਹੇ ਮੇਰੇ ਮਾਲਕ, ਹੇ ਹਰੀ, ਮੈਨੂੰ ਮੂਰਖ ਨੂੰ ਆਪਣੀ ਸ਼ਰਨ ਵਿੱਚ ਰੱਖੋ, ਗੁਸਾਈ ਧਰਤੀ ਦੇ ਮਾਲਕ। ਜਨ ਕੀ ਉਪਮਾ ਤੁਝੈ ਵਡਈਆ ਰਹਾਉ। ਤੇਰੇ ਸੇਵਕ ਦੀ ਵਡਿਆਈ ਤੇਰੀ ਵਡਿਆਈ ਹੈ, ਕਿਰਪਾ ਕਰਕੇ ਮੈਨੂੰ ਆਪਣੇ ਲੜ ਲਾ ਕੇ ਰੱਖੋ। ਮੰਦਰ ਘਰ ਆਨੰਦ ਹਰ ਹਰ ਜਸ ਮਨ ਭਾਵੈ। ਜਿਸ ਮਨੁੱਖ ਨੂੰ ਆਪਣੇ ਮਨ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ ਪਿਆਰੀ ਲੱਗਦੀ ਹੈ, ਉਸ ਦੇ ਹਿਰਦੇ ਅੰਦਰ, ਉਸ ਕਾ ਹਿਰਦੇ ਘਰ ਵਿੱਚ ਸਦਾ ਆਨੰਦ ਬਣਿਆ ਰਹਿੰਦਾ ਹੈ। ਸਭ ਰਸ ਮੀਠੇ ਮੁਖ ਲੱਗੈ ਜਾਂ ਹਰ ਗੁਣ ਗਾਵੈ। ਜਦੋਂ ਹਰੀ ਦੇ ਗੁਣ ਗਾਉਂਦਾ ਹੈ, ਉਸ ਨੂੰ ਇਉਂ ਜਾਪਦਾ ਹੈ ਜਿਵੇਂ ਸਾਰੇ ਸਵਾਦਲੇ ਮਿੱਠੇ ਰਸ ਉਸ ਦੇ ਮੂੰਹ ਵਿੱਚ ਪੈ ਰਹੇ ਹਨ। ਉਹਨੂੰ ਸਾਰੇ ਜ਼ਿੰਦਗੀ ਦੇ ਰਸ ਫਿਰ ਸਵਾਦਲੇ ਲੱਗਣ ਲੱਗ ਪੈਂਦੇ ਆ। ਹਰ ਜਨ ਪਰਵਾਰ ਸਾਧਾਰ ਹੈ, ਇੱਕੀ ਕੁਲੀ ਸਭ ਜਗਤ ਛੁਡਾਵੈ। ਪਰਮਾਤਮਾ ਦਾ ਸੇਵਕ ਭਗਤ ਆਪਣੀਆਂ ਇੱਕੀ ਕੁਲਾਂ ਵਿੱਚ ਰਾਖਾ ਹੈ, ਆਸਰਾ ਹੈ। ਪਰਮਾਤਮਾ ਦਾ ਸੇਵਕ ਸਾਰੇ ਜਗਤ ਨੂੰ ਹੀ ਵਿਕਾਰਾਂ ਤੋਂ ਬਚਾ ਲੈਂਦਾ ਹੈ। ਜੋ ਕਿਛ ਕੀਆ ਸੋ ਹਰ ਕੀਆ, ਹਰ ਕੀ ਵਡਿਆਈ। ਇਹ ਸਾਰਾ ਹੀ ਜਗਤ ਜੋ ਬਣਿਆ ਦਿਸਦਾ ਹੈ, ਇਹ ਸਾਰਾ ਪ੍ਰਮਾਤਮਾ ਨੇ ਹੀ ਪੈਦਾ ਕੀਤਾ ਹੈ। ਇਹ ਸਾਰਾ ਉਸੇ ਦਾ ਮਹਾਨ ਕੰਮ ਹੈ। ਹਰ ਜੀ ਤੇਰੇ ਤੂੰ ਵਰਤਦਾ ਹਰ ਪੂਜ ਕਰਾਈ। ਹੇ ਹਰੀ, ਜਗਤ ਦੇ ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਹਨ। ਸਭਨਾਂ ਜੀਵਾਂ ਵਿੱਚ ਤੂੰ ਹੀ ਤੂੰ ਮੌਜੂਦ ਹੈ। ਸਭ ਜੀਵਾਂ ਪਾਸੋਂ ਪਰਮਾਤਮਾ ਆਪ ਹੀ ਆਪਣੀ ਪੂਜਾ ਭਗਤੀ ਕਰਾ ਰਿਹਾ ਹੈ। ਹਰ ਭਗਤ ਭੰਡਾਰ ਲਹਾਇਂਦਾ ਆਪੇ ਵਰਤਾਈ। ਪਰਮਾਤਮਾ ਆਪ ਹੀ ਆਪਣੀ ਭਗਤੀ ਦੇ ਖਜ਼ਾਨੇ ਸਭ ਜੀਵਾਂ ਨੂੰ ਦਿਵਾਉਂਦਾ ਹੈ ਤੇ ਆਪ ਹੀ ਵੰਡਦਾ ਹੈ। ਲਾਹਾ ਹਾਟ ਵਿਹਾਜਿਆ ਕਿਆ ਤਿਸ ਚਤੁਰਾਈ।
ਜੇ ਕੋਈ ਗੁਲਾਮ ਮੰਡੀ ਵਿੱਚੋਂ ਖਰੀਦਿਆ ਹੋਇਆ ਹੋਵੇ, ਉਹ ਗੁਲਾਮ ਦੀ ਆਪਣੇ ਮਾਲਕ ਦੇ ਸਾਹਮਣੇ ਕੋਈ ਚਲਾਕੀ ਨਹੀਂ ਚੱਲਦੀ। ਜੇ ਰਾਜ ਬਹਾਲੈ ਤਾਂ ਹਰ ਗੁਲਾਮ ਘਾਸੀ ਕੋ ਹਰ ਨਾਮ ਕਢਾਈ। ਪਰਮਾਤਮਾ ਦਾ ਸੇਵਕ ਭਗਤ ਸਤਸੰਗ ਦੀ ਹੱਟੀ ਵਿੱਚੋਂ ਪਰਮਾਤਮਾ ਦਾ ਆਪਣਾ ਬਣਾਇਆ ਹੋਇਆ ਹੁੰਦਾ ਹੈ। ਉਸ ਸੇਵਕ ਨੂੰ ਜੇ ਪਰਮਾਤਮਾ ਰਾਜ ਤਖਤ ਉੱਥੇ ਬਿਠਾ ਦੇਵੇ ਤਾਂ ਵੀ ਉਹ ਪਰਮਾਤਮਾ ਦਾ ਗੁਲਾਮ ਹੀ ਰਹਿੰਦਾ ਹੈ। ਆਪਣੇ ਬਣਾਏ ਹੋਏ ਸੇਵਕ ਘਸਿਆਰੇ ਦੇ ਮੂੰਹੋਂ ਵੀ ਪਰਮਾਤਮਾ ਹਰ ਨਾਮ ਹੀ ਜਪਾਉਂਦਾ ਹੈ। ਜਨ ਨਾਨਕ ਹਰ ਕਾ ਦਾਸ ਹੈ, ਹਰ ਕੀ ਵਡਿਆਈ। ਦਾਸ ਨਾਨਕ ਪਰਮਾਤਮਾ ਦਾ ਖਰੀਦਿਆ ਹੋਇਆ ਗੁਲਾਮ ਹੈ। ਇਹ ਪਰਮਾਤਮਾ ਦੀ ਮਿਹਰ ਹੈ ਕਿ ਉਸਨੇ ਨਾਨਕ ਨੂੰ ਆਪਣਾ ਗੁਲਾਮ ਬਣਾਇਆ ਹੋਇਆ ਹੈ। ਗੌੜੀ ਗੁਆਰੇਰੀ ਮਹਲਾ ਚੌਥਾ। ਕਿਰਸਾਣੀ ਕਿਰਸਾਨ ਕਰੇ ਲੋਚੈ ਜੀਉ ਲਾਏ। ਕਿਸਾਨ ਖੇਤੀ ਦਾ ਕੰਮ ਜੀ ਲਾ ਕੇ ਪੂਰੀ ਮਿਹਨਤ ਨਾਲ ਕਰਦਾ ਹੈ। ਹਲ ਜੋਤੈ ਉਦਮ ਕਰੇ ਮੇਰਾ ਪੁੱਤ ਧੀ ਖਾਏ। ਉਹ ਹਲ ਵਾਹੁੰਦਾ ਹੈ, ਖੇਤੀ ਕਰਦਾ ਹੈ, ਇਹ ਉਦਮ ਕਰਦਾ ਹੈ ਤਾਂ ਕਿ ਉਹਦੇ ਬੱਚੇ ਸੁੱਖ ਦੀ ਰੋਟੀ ਖਾਣ। ਤਿਉ ਹਰ ਜਨ ਹਰ ਹਰ ਜਪ ਕਰੇ ਹਰ ਅੰਤ ਛੁਡਾਏ। ਤਿਵੇਂ ਪ੍ਰਮਾਤਮਾ ਦਾ ਦਾਸ ਪ੍ਰਮਾਤਮਾ ਦੇ ਨਾਮ ਦਾ ਜਾਪ ਕਰਦਾ ਹੈ ਤੇ ਪ੍ਰਮਾਤਮਾ ਨੂੰ ਅੰਤ ਬੁਰਾਈਆਂ ਤੋਂ, ਵਿਸ਼ੇ ਵਿਕਾਰਾਂ ਤੋਂ ਛੁਡਾ ਲੈਂਦਾ ਹੈ। ਮੈਂ ਮੂਰਖ ਕੀ ਗਤ ਕੀਜੈ ਮੇਰੇ RAM। ਹੇ ਮੇਰੇ RAM, ਮੈਨੂੰ ਮੂਰਖ ਨੂੰ ਉੱਚੀ ਆਤਮਿਕ ਅਵਸਥਾ ਬਖਸ਼। ਗੁਰ ਸਤਿਗੁਰ ਸੇਵਾ ਹਰ ਲਾਏ ਹਮ ਕਾਮ। ਰਹਾਉ, ਮੈਨੂੰ ਗੁਰੂ ਦੇ ਸੇਵਾ ਦੇ ਕੰਮ ਵਿੱਚ ਜੋੜ। ਲੈ ਤੁਰੇ ਸੌਦਾਗਰੀ ਸੌਦਾਗਰ ਧਾਵੈ। ਸੌਦਾਗਰ ਸੌਦਾਗਰੀ ਕਰਨ ਵਾਸਤੇ ਘੋੜੇ ਲੈ ਕੇ ਤੁਰ ਪੈਂਦਾ ਹੈ। ਧਨ ਖਟੈ ਆਸਾ ਕਰੈ ਮਾਇਆ ਮੋਹ ਵਧਾਵੈ। ਸੌਦਾਗਰੀ ਵਿੱਚ ਉਹ ਧਨ ਖੱਟਦਾ ਹੈ, ਹੋਰ ਧਨ ਦੀ ਆਸ ਕਰਦਾ ਹੈ। ਜਿਉਂ-ਜਿਉਂ ਕਮਾਈ ਕਰਦਾ ਤਿਉਂ-ਤਿਉਂ ਮਾਇਆ ਦਾ ਮੋਹ ਵਧਾਉਂਦਾ ਜਾਂਦਾ ਹੈ। ਤਿਉ ਹਰ ਜਨ ਹਰ ਬੋਲਤਾ ਹਰ ਬੋਲ ਸੁਖ ਪਾਵੈ। ਇਸੇ ਤਰ੍ਹਾਂ ਪ੍ਰਮਾਤਮਾ ਦਾ ਨਾਮ ਪ੍ਰਮਾਤਮਾ ਦਾ ਨਾਮ ਸਿਮਰਦਾ ਹੈ ਉਹਦਾ ਦਾਸ ਉਹਦੇ ਰੱਬ ਨਾਲ ਜੁੜਦਾ ਹੈ, ਨਾਮ ਸਿਮਰ ਸਿਮਰ ਕੇ ਆਤਮਿਕ ਆਨੰਦ ਮਾਣਦਾ ਹੈ। ਬਿਖ ਸੰਚੈ ਹਟਵਾਣੀਆਂ ਬਹਿ ਹਾਟ ਕਮਾਏ। ਦੁਕਾਨਦਾਰ ਦੁਕਾਨ ਵਿੱਚ ਬੈਠ ਕੇ ਦੁਕਾਨ ਦਾ ਕੰਮ ਕਰਦਾ ਹੈ ਤੇ ਮਾਇਆ ਇਕੱਠੀ ਕਰਦਾ ਹੈ, ਜੋ ਉਸ ਦੇ ਆਤਮਿਕ ਜੀਵਨ ਵਾਸਤੇ ਜ਼ਹਿਰ ਦਾ ਕੰਮ ਕਰਦੀ ਜਾਂਦੀ ਹੈ। ਮੋਹ ਝੂਠ ਪਸਾਰਾ ਝੂਠ ਕਾ ਝੂਠੇ ਲਪਟਾਏ, ਕਿਉਂਕਿ ਇਹ ਤਾਂ ਨਿਰਾ ਮੋਹ ਦਾ ਝੂਠਾ ਖਿਲਾਰਾ ਹੈ, ਝੂਠ ਦਾ ਪਸਾਰਾ ਹੈ। ਜਿਉਂ-ਜਿਉਂ ਇਸ ਵਿੱਚ ਵਧੀਕ ਰੁੱਝਦਾ ਹੈ, ਤਿਉਂ-ਤਿਉਂ ਇਸ ਨਾਸ਼ਵੰਤ ਦੇ ਮੋਹ ਵਿੱਚ ਫਸਦਾ ਜਾਂਦਾ ਹੈ। ਤਿਉ ਹਰ ਜਨ ਹਰ ਧਨ ਸੰਚਿਆ ਹਰ ਖਰਚ ਲੈ ਜਾਏ। ਇਸੇ ਤਰ੍ਹਾਂ ਪਰਮਾਤਮਾ ਦੇ ਦਾਸ ਨੇ ਵੀ ਧਨ ਇਕੱਠਾ ਕੀਤਾ ਹੁੰਦਾ ਹੈ, ਪਰ ਉਹ ਹਰ ਨਾਮ ਦਾ ਧਨ, ਇਹ ਨਾਮ ਧਨ ਉਹ ਆਪਣੀ ਜ਼ਿੰਦਗੀ ਦੇ ਸਫ਼ਰ ਵਾਸਤੇ ਖਰਚ ਦੇ ਤੌਰ ਤੇ ਲੈ ਜਾਂਦਾ ਹੈ। ਇਹ ਮਾਇਆ ਮੋਹ ਕੁਟੰਬ ਹੈ ਭਾਇ ਦੂਜੈ ਫਾਸ। ਮਾਇਆ ਦੇ ਮੋਹ ਦਾ ਇਹ ਖਿਲਾਰਾ ਤਾਂ ਮਾਇਆ ਦੇ ਮੋਹ ਵਿੱਚ ਫਸਾਉਣ ਲਈ ਫਾਹੀ ਹੈ। ਗੁਰਮਤੀ ਸੋ ਜਨ ਤਰੈ ਜੋ ਦਾਸਨ ਦਾਸ। ਇਸ ਵਿੱਚੋਂ ਮਨੁੱਖ ਪਾਰ ਲੰਘਦਾ ਹੈ ਜਿਹੜਾ ਗੁਰੂ ਦੀ ਮੱਤ ਲੈ ਕੇ ਪਰਮਾਤਮਾ ਦੇ ਦਾਸਾਂ ਦਾ ਦਾਸ ਬਣਦਾ ਹੈ। ਜਨ ਨਾਨਕ ਨਾਮ ਧਿਆਇਆ ਗੁਰਮੁਖ ਪ੍ਰਗਾਸ਼। ਦਾਸ ਨਾਨਕ ਨੇ ਵੀ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਜੀਵਨ ਵਾਸਤੇ ਚਾਨਣ ਹਾਸਲ ਕਰਕੇ ਆਤਮ ਉਸ ਪਰਮਾਤਮਾ ਦਾ ਨਾਮ ਸਿਮਰਿਆ ਹੈ, ਯਾਦ ਕੀਤਾ ਹੈ।